ਪਟਿਆਲਾ ਦੀ ਜੇਲ੍ਹ ਦੇ ਵਿੱਚ ਸਾਬਕਾ ASI ਦੀ ਮੌਤ ਹੋ ਜਾਣਾ, ਕਤਲ ਦਾ ਇਲਜ਼ਾਮ ਲੱਗਣਾ ਸੰਦੀਪ ਸਿੰਘ ਸਨੀ ਤੇ, ਫਿਰ ਸੰਦੀਪ ਸਿੰਘ ਸਨੀ ਦੀ ਜੇਲ੍ਹ ਦੇ ਵਿੱਚ ਬੇਰਹਿਮੀ ਨਾਲ ਕੁੱਟਮਾਰ ਕਰਨੀ, ਬੇਰਹਿਮੀ ਨਾਲ ਤਸ਼ੱਦਦ ਕਰਨਾ। ਜਿਵੇਂ ਹੀ ਸੋਸ਼ਲ ਮੀਡੀਆ ਤੇ ਵੀਡੀਓ ਅਤੇ ਤਸਵੀਰਾਂ ਵਾਇਰਲ ਹੋਈਆਂ ਸੰਦੀਪ ਸਿੰਘ ਸਨੀ ਦੇ ਬ੍ਰਦਰ ਦੀਆਂ, ਰੋਏ ਕਿ ਕਿਸ ਤਰ੍ਹਾਂ ਕੁੱਟਿਆ ਗਿਆ ਮੇਰੇ ਭਰਾ ਨੂੰ, ਕਿਸ ਤਰ੍ਹਾਂ ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕੀਤੇ। ਇਹ ਐਸਐਸਪੀ, ਡੀਐਸਪੀ ਅਤੇ ਜੇਲ੍ਹ ਅਧਿਕਾਰੀਆਂ ਦੇ ਨਾਲ ਕੀ ਰੌਲਾ ਹੈ ਮੇਰੇ ਭਰਾ ਸੰਦੀਪ ਸਨੀ ਦੇ ਨਾਲ? ਕਹਿੰਦੇ ਇਹਦੀਆਂ ਚੀਕਾਂ ਪਵਾਓ, ਇਹਨੂੰ ਮਾਰ ਦਿਓ, ਇਹਦੇ ਨਾਲ ਕੁੱਟਮਾਰ ਕਰੋ। ਤੇ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ। ਜਦੋਂ ਅੱਧਾ ਘੰਟਾ ਲਗਾਤਾਰ ਰੌਡਾਂ ਦੇ ਨਾਲ ਕੁੱਟਿਆ ਗਿਆ, ਪ੍ਰਾਈਵੇਟ ਅੰਗਾਂ ਦੇ ਨਾਲ ਵੀ ਛੇੜਛਾੜ ਕੀਤੀ ਗਈ। ਕਹਿੰਦੇ ਨੇ ਕਿ ਜਿਹੜਾ ਖੂਨ ਸਨੀ ਦੇ ਸਰੀਰ ਦੇ ਵਿੱਚੋਂ ਨਿਕਲਿਆ, ਲਗਭਗ ਉਸ ਦੇ ਨਾਲ ਤਿੰਨ ਕਛਹਿਰੇ ਲਿੱਬੜ ਗਏ। ਇਹ ਖੁਦ ਜ਼ਬਾਨੀ ਹੈ ਸੰਦੀਪ ਸਿੰਘ ਸਨੀ ਦੇ ਭਰਾ ਦੀ। ਸੰਦੀਪ ਸਿੰਘ ਸਨੀ ਤੇ ਇੰਨਾ ਕਾਤਲਾਨਾ ਹਮਲਾ, ਤਸ਼ੱਦਦ, ਕੁੱਟਮਾਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਕਿਉਂ ਕੀਤੀ ਗਈ? ਜੇ ਗੱਲ ਕਰੀਏ ਸੂਬਾ ਸਿੰਘ, ਸੂਬਾ ਸਿੰਘ ਅਤੇ ਉਸ ਦੇ ਸਾਥੀ ਕਹਿੰਦੇ ਨੇ ਤਾਸ਼ ਖੇਡ ਰਹੇ ਸੀ, ਕਮੈਂਟ ਕੀਤਾ ਗਿਆ ਸੰਦੀਪ ਸਿੰਘ ਸਨੀ ਨੂੰ, ਲੇਕਿਨ ਕੀ ਬੈਰਕ ਅਲੱਗ ਨਹੀਂ ਕੀਤੀ ਜਾ ਸਕਦੀ ਸੀ ਸੰਦੀਪ ਸਿੰਘ ਸਨੀ ਦੀ? ਸੰਦੀਪ ਸਿੰਘ ਸਨੀ ਹਾਲੇ ਕੱਚਾ ਹੈ। ਸੂਬਾ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਪੱਕੀਆਂ ਸਜ਼ਾਵਾਂ ਹੋਈਆਂ ਨੇ, ਉਹ ਵੀ ਉਮਰ ਕੈਦ। ਖਾਸ ਕਰਕੇ ਉਮਰ ਕੈਦ ਦੀ ਸਜ਼ਾ ਇਸ ਕਰਕੇ ਹੋਈ ਸੀ ਇਹਨਾਂ ਲੋਕਾਂ ਨੂੰ ਕਿਉਂਕਿ ਇਹਨਾਂ ਲੋਕਾਂ ਨੇ 1984 ਦੇ ਵਿੱਚ ਕਈ ਨੌਜਵਾਨ ਸਿੱਖਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਅਲੀ ਐਨਕਾਊਂਟਰ ਕਰਕੇ। ਸੂਬਾ ਸਿੰਘ ਦੀ ਮੌਤ ਹੋ ਗਈ ਹੈ, ਉਸ ਦਾ ਸਾਰਾ ਇਲਜ਼ਾਮ ਸੰਦੀਪ ਸਿੰਘ ਸਨੀ ਉੱਤੇ ਲਗਾਇਆ ਜਾ ਰਿਹਾ ਹੈ। ਰਾਤੋਂ ਰਾਤ ਜਿਹੜੀ ਜੇਲ੍ਹ ਬਦਲ ਦਿੱਤੀ ਗਈ, ਸੰਗਰੂਰ ਦੇ ਵਿੱਚ ਨੇ। ਤੇ ਦੂਸਰੇ ਪਾਸੇ ਸਿੱਖ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਇਹ ਜੁਰਮ, ਇਸ ਤਰ੍ਹਾਂ ਦੇ ਤਸ਼ੱਦਦ, ਇਸ ਤਰ੍ਹਾਂ ਦੀ ਕੁੱਟਮਾਰ ਕਿਉਂ ਕੀਤੀ ਗਈ? ਸੁਧੀਰ ਸੂਰੀ ਦੇ ਸਮਰਥਕ ਤਾਂ ਨਹੀਂ ਕਿਤੇ ਉਹਦੇ ਘਰ ਦੇ ਜਾਂ ਕਿਤੇ ਸਰਕਾਰ ਤਾਂ ਨਹੀਂ ਇਸ ਦੇ ਵਿੱਚ ਇਨਵੋਲਵ? ਸਿੱਖਾਂ ਤੇ ਜ਼ੁਲਮ ਹਰ ਸਰਕਾਰ ਨੇ ਕੀਤਾ ਹੈ, ਚਾਹੇ ਉਹ ਸਰਕਾਰ ਹੋਵੇ ਸ਼੍ਰੋਮਣੀ ਅਕਾਲੀ ਦਲ ਦੀ, ਚਾਹੇ ਭਾਰਤੀ ਜਨਤਾ ਪਾਰਟੀ ਦੀ, ਚਾਹੇ ਕਾਂਗਰਸ ਪਾਰਟੀ ਦੀ ਤੇ ਚਾਹੇ ਹੋਵੇ ਹਾਕਮ ਧਿਰ। ਜੇ ਅਸੀਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ, ਉਹਨਾਂ ਤੇ ਵੀ ਤਸ਼ੱਦਦ ਕੀਤੇ ਗਏ, ਉਹਨਾਂ ਉੱਤੇ ਵੀ NSA ਲੱਗੀਆਂ ਅਤੇ ਪੰਜਾਬ ਅਤੇ ਡਿਬਰੂਗੜ੍ਹ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ।
ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ? ਜੇਕਰ ਹਮਲਾ ਕੀਤਾ ਗਿਆ ਸੰਦੀਪ ਸਿੰਘ ਸਨੀ ਹੋਣਾਂ ਵੱਲੋਂ ਤੇ ਪੰਜਾਬ ਪੁਲਿਸ ਕਿੱਥੇ ਸੀ? ਜੇਲ੍ਹ ਦੇ ਅਧਿਕਾਰੀ ਕਿੱਥੇ ਸੀ? ਫਿਰ ਜੇਕਰ ਕਤਲ ਕੀਤਾ ਗਿਆ, ਉਸ ਨੂੰ ਕਾਨੂੰਨੀ ਸਜ਼ਾ ਹੋਣੀ ਚਾਹੀਦੀ ਹੈ। ਫਿਰ ਇੰਨੀ ਕੁੱਟਮਾਰ ਕਰਦਾ ਕੌਣ ਹੈ? ਪ੍ਰਾਈਵੇਟ ਅੰਗਾਂ ਨੂੰ ਵੀ ਮਿੱਧਿਆ ਗਿਆ, ਉਹਨਾਂ ਦੇ ਕੇਸ ਫੜ ਕੇ ਵਾਰ-ਵਾਰ ਉਹਨਾਂ ਦਾ ਸਿਰ ਦੀਵਾਰ ਦੇ ਨਾਲ ਮਾਰਿਆ ਗਿਆ। ਅੱਖ ਤੇ ਵੀ ਸੋਜ, ਨੱਕ ਤੇ ਵੀ ਸੋਜ, ਲੱਤਾਂ ਤੇ ਵੀ ਸੋਜ। ਅਜਿਹਾ ਤਸ਼ੱਦਦ ਕਿਉਂ ਕੀਤਾ ਜਾ ਰਿਹਾ ਹੈ? ਇਸ ਨੂੰ ਲੈ ਕੇ ਇੱਕ ਨੋਟਿਸ ਜਾਰੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ। ਸੁਧੀਰ ਸੂਰੀ ਦਾ ਕਤਲ ਹੋਇਆ ਸੀ 2000 I think 22 ਦੇ ਵਿੱਚ। ਕਤਲਵਾਰੀ ਦੀ ਜ਼ਿੰਮੇਵਾਰੀ ਸੰਦੀਪ ਸਿੰਘ ਸੈਣੀ ਨੇ ਲਈ, ਉਹਦੀ ਸਜ਼ਾ ਮਿਲੇਗੀ ਉਸ ਨੂੰ। ਜੋ ਕਿਸੇ ਨੇ ਕੀਤਾ ਹੈ, ਉਹ ਸਜ਼ਾ ਮਿਲੇਗੀ, ਕੌਮ ਦੇ ਯੋਧੇ ਨੇ। ਸੁਧੀਰ ਸੂਰੀ ਵੀ ਤਾਂ ਖਿਲਾਫਤ ਕਰਦਾ ਰਿਹਾ ਸਿੱਖਾਂ ਦੀ ਕਿ ਸਾਨੂੰ ਆਪਣੇ ਕੋਲ ਹਥਿਆਰ ਰੱਖਣੇ ਚਾਹੀਦੇ ਨੇ, ਸਾਡੇ ਕੋਲ ਮੌਜ਼ਰ ਹੋਣੇ ਚਾਹੀਦੇ ਨੇ, ਅਸੀਂ ਸਿੱਖਾਂ ਨੂੰ ਇੰਜ ਕਰ ਦਿਆਂਗੇ। ਉਹ ਕਿਹਨਾਂ ਦੇ ਕਹਿਣ ਤੇ ਕਰਦਾ ਸੀ? ਚਲੋ ਕਤਲ ਹੋ ਗਿਆ, ਉਸ ਦੇ ਦੋਸ਼ੀ ਨੇ ਸੰਦੀਪ ਸਿੰਘ ਸੈਣੀ, ਲੇਕਿਨ ਜੋ ਕੁਝ ਵੀ ਵਿੱਚ ਚੱਲ ਰਿਹਾ ਹੈ, ਕੀ ਪੰਜਾਬ ਦੇ ਮੁੱਖ ਮੰਤਰੀ bhagwantmann, ਕੀ ਜੇਲ੍ਹ ਮੰਤਰੀ ਇਸ ਗੱਲ ਨੂੰ ਨਜ਼ਰ ਅੰਦਾਜ਼ ਕਰ ਰਹੇ ਨੇ? ਸੰਦੀਪ ਸੈਣੀ ਨੂੰ ਲੈ ਕੇ ਸਾਰਾ ਪ੍ਰਸ਼ਾਸਨ, ਪੰਜਾਬ ਸਰਕਾਰ ਦੇ ਮੰਤਰੀ, ਵਿਧਾਇਕ ਬਿਲਕੁਲ ਸਾਇਲੈਂਟ ਨੇ। ਸ਼੍ਰੋਮਣੀ ਅਕਾਲੀ ਦਲ ਵਿਰਸਾ ਸਿੰਘ ਵਲਟੋਹਾ, ਸੁਖਬੀਰ ਸਿੰਘ ਬਾਦਲ, ਸਰਬਜੀਤ ਸਿੰਘ ਝਿੰਜਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਗਿਆਨੀ ਹਰਪ੍ਰੀਤ ਸਿੰਘ ਹੋਣੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਵੱਲੋਂ ਵੀ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇੰਨਾ ਤਸ਼ੱਦਦ ਕਿਉਂ? ਜੇਕਰ ਜਾਨੀ ਨੁਕਸਾਨ ਹੁੰਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸੰਦੀਪ ਸਿੰਘ ਸਨੀ ਦਾ, ਤਾਂ ਪੰਜਾਬ ਸਰਕਾਰ, ਪਟਿਆਲਾ ਜੇਲ੍ਹ ਜਾਂ ਸੰਗਰੂਰ ਜੇਲ੍ਹ, ਜਿਸ ਜੇਲ੍ਹ 'ਚ ਸ਼ਿਫਟ ਕੀਤਾ ਗਿਆ ਹੈ, ਉਹ ਜ਼ਿੰਮੇਵਾਰ ਹੋਣਗੇ। ਕਿਤੇ ਉਹ ਬਦਲਾ ਤਾਂ ਨਹੀਂ ਲੈ ਰਹੇ? ਕਿਤੇ ਇਸ ਕਰਕੇ ਤਾਂ ਨਹੀਂ ਟੌਰਚਰ ਕੀਤਾ ਜਾ ਰਿਹਾ? ਇਹ ਸਾਰੀਆਂ ਗੱਲਾਂ ਵਿੱਚ ਇਨਵੋਲਵ ਹੋ ਗਈਆਂ ਨੇ ਤੇ ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ ਇੱਕ ਧਰਨਾ ਅਣਮਿੱਥੇ ਸਮੇਂ ਲਈ ਲਗਾਇਆ ਜਾਵੇਗਾ, ਜਿੰਨੀ ਦੇਰ ਤੱਕ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਿਨ੍ਹਾਂ ਨੇ ਸੰਦੀਪ ਸਿੰਘ ਸਨੀ ਦੀ ਕੁੱਟਮਾਰ ਕੀਤੀ, ਉਹ ਵੀ ਬੇਰਹਿਮੀ ਦੇ ਨਾਲ, ਜਿਨ੍ਹਾਂ ਨੇ ਉਹਦੇ ਮੂੰਹ ਦੇ ਵਿੱਚ ਕੱਪੜਾ ਪਾਇਆ ਜਦੋਂ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਤੇ ਚੀਕਾਂ ਕਢਵਾ ਦਿਓ, ਮਾਰ ਦਿਓ, ਇਸ ਤਰ੍ਹਾਂ ਦੀਆਂ ਵੀ ਗੱਲਾਂ ਕਹੀਆਂ ਗਈਆਂ। ਇਸ ਦਾ ਖੁਲਾਸਾ ਸੰਦੀਪ ਸਿੰਘ ਸਨੀ ਦੇ ਭਰਾ ਨੇ ਵੱਖ-ਵੱਖ ਚੈਨਲਾਂ ਉੱਤੇ ਇੰਟਰਵਿਊ ਦੇ ਕੇ ਕੀਤਾ ਹੈ ਅਤੇ ਉਹ ਰੋਂਦੇ ਨੇ, ਲੇਕਿਨ ਕੌਮ ਕਹਿ ਰਹੀ ਹੈ ਕਿ ਤੁਸੀਂ ਯੋਧੇ ਹੋ ਕੌਮ ਦੇ, ਕੌਮ ਨੂੰ ਤੁਹਾਡੇ ਉੱਤੇ ਮਾਣ ਹੈ। ਲੇਕਿਨ ਕਿਤੇ ਇਹ ਤਾਰਾਂ ਸੂਬਾ ਸਿੰਘ ਜਾਂ ਸੂਬਾ ਸਿੰਘ ਦੇ ਸਾਥੀਆਂ ਦੀਆਂ ਸੁਧੀਰ ਸੂਰੀ ਹੋਰਾਂ ਨਾਲ ਤਾਂ ਨਹੀਂ ਜੁੜੀਆਂ ਹੋਈਆਂ ਸੀ? ਇਸ ਨੂੰ ਲੈ ਕੇ ਵੱਖ-ਵੱਖ ਪੱਤਰਕਾਰਾਂ ਵੱਲੋਂ, ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਇੰਨਾ ਤਸ਼ੱਦਦ ਕਿਉਂ? ਸਜ਼ਾ ਦਿਓ, ਕਾਨੂੰਨ ਹੈ, ਦੇਵੇਗਾ ਸਜ਼ਾ, ਕੌਮ ਨੂੰ ਮਨਜ਼ੂਰ ਹੋਵੇਗੀ, ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਮਨਜ਼ੂਰ ਹੋਵੇਗੀ, ਲੇਕਿਨ ਇੰਨਾ ਕੁੱਟਣਾ ਬੇਹੱਦ ਖਤਰਨਾਕ ਹੈ। ਕਾਨੂੰਨ ਤੋਂ ਉੱਪਰ ਉੱਠ ਕੇ ਕੁੱਟਿਆ ਜਾ ਰਿਹਾ ਹੈ। ਇਸ ਦਾ ਹਰਜਾਨਾ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਭੁਗਤਣਾ ਪਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਘੁੰਮਣ, ਜੋ ਵਕੀਲ ਨੇ ਸੰਦੀਪ ਸਿੰਘ ਸਨੀ ਦੇ, ਉਹ ਮਾਮਲਾ ਹਾਈ ਕੋਰਟ ਵਿੱਚ, ਹਾਈ ਕੋਰਟ ਵਿੱਚ ਨਹੀਂ ਤਾਂ ਸੁਪਰੀਮ ਕੋਰਟ ਵਿੱਚ ਲੈ ਕੇ ਜਾਣਗੇ। ਧੰਨਵਾਦ।